ਬਹੁਤ ਹੀ ਕਮਾਲ ਦੇ ਕਿਚਨ ਟਿਪਸ ਜ਼ਰੂਰ ਸੁਣੋ। ਨੰਬਰ 1, ਜਦੋਂ ਵੀ ਤੁਸੀਂ ਕੋਈ ਵੀ ਗ੍ਰੇਵੀ ਵਾਲੀ ਸਬਜ਼ੀ ਬਣਾਉਂਦੇ ਹੋ ਤਾਂ ਜਦੋਂ ਉਸ ਲਈ ਟਮਾਟਰ ਪੀਸਦੇ ਹੋ ਤਾਂ ਉਸ ਵਿੱਚ ਹਰਾ ਧਨੀਆ ਵੀ ਡੰਡੀਆਂ ਸਣੇ ਹੀ ਪਾ ਲਓ ਤੇ ਇਸ ਨੂੰ ਵੀ ਪੀਸ ਲਓ। ਇਸ ਤਰ੍ਹਾਂ ਸਬਜ਼ੀ ਦੀ ਗ੍ਰੇਵੀ ਦਾ ਟੇਸਟ ਇੰਨਾ ਜ਼ਿਆਦਾ ਵਧੀਆ ਆਵੇਗਾ ਕਿ ਖੁਦ ਦੇਖ ਕੇ ਹੈਰਾਨ ਹੋਵੋਗੇ। ਨੰਬਰ 2, ਜਦੋਂ ਵੀ ਤੁਸੀਂ ਖਿਚੜੀ ਬਣਾਉਂਦੇ ਹੋ ਤਾਂ ਚੌਲਾਂ ਅਤੇ ਦਾਲਾਂ ਨੂੰ ਪਹਿਲਾਂ ਘੱਟ ਸੇਕ ਤੇ 2 ਮਿੰਟ ਤੱਕ ਘਿਓ ਵਿੱਚ ਪਕਾਓ। ਉਸ ਤੋਂ ਬਾਅਦ ਇਸ ਵਿੱਚ ਪਾਣੀ ਅਤੇ ਹਲਦੀ, ਨਮਕ ਤੇ ਕਾਲੀ ਮਿਰਚ ਪਾਓ। ਇਸ ਤਰ੍ਹਾਂ ਨਾਲ ਤੁਹਾਡੀ ਖਿਚੜੀ ਬਹੁਤ ਹੀ ਸਵਾਦ ਬਣੇਗੀ। ਨੰਬਰ 3, ਜਦੋਂ ਵੀ ਤੁਸੀਂ ਕੋਈ ਵੀ ਸਬਜ਼ੀ ਨੂੰ ਜਾਂ ਫਿਰ ਦਾਲ ਨੂੰ ਤੜਕਾ ਲਗਾਉਂਦੇ ਹੋ ਤਾਂ ਪਿਆਜ਼ ਨੂੰ ਹਮੇਸ਼ਾ ਹਲਕਾ ਹੀ ਭੁੰਨੋ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਦਾਲ ਵਿੱਚ ਤੜਕੇ ਦੀ ਸਮੈਲ ਨਹੀਂ ਆਉਂਦੀ। ਨੰਬਰ 4, ਜੇਕਰ ਤੁਸੀਂ ਆਪਣੀ ਕਿਚਨ ਵਿੱਚ ਮਿੱਠੇ ਸੋਡੇ ਦਾ ਪੋਚਾ ਲਗਾ ਦਿਓ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੀ ਰਸੋਈ ਹਮੇਸ਼ਾ ਕੀਟਾਣੂ ਮੁਫਤ ਤੇ ਕਲੀਨ ਰਹੇਗੀ। ਇਸ ਤੋਂ ਇਲਾਵਾ ਕਿਚਨ ਦਾ ਫਰਸ਼ ਵੀ ਚਮਕ ਜਾਵੇਗਾ। ਨੰਬਰ 5, ਜਦੋਂ ਵੀ ਤੁਸੀਂ ਕੋਈ ਵੀ ਖਾਣਾ ਬਣਾ ਕੇ ਹਟਦੇ ਹੋ ਤਾਂ ਆਪਣੀ ਰਸੋਈ ਨੂੰ ਤੁਰੰਤ ਸਾਫ਼ ਕਰ ਦੇਵੋ। ਇਸ ਨਾਲ ਤੁਹਾਡਾ ਸਮਾਂ ਵੀ ਬਚੇਗਾ ਤੇ ਰਸੋਈ ਕਲੀਨ ਵੀ ਜਲਦੀ ਹੋ ਜਾਵੇਗੀ, ਜਿਸ ਕਾਰਨ ਜਦੋਂ ਵੀ ਤੁਸੀਂ ਰਸੋਈ ਵਿੱਚ ਜਾਵੋਗੇ ਤਾਂ ਤੁਹਾਨੂੰ ਸਾਫ਼ ਸੁਥਰੀ ਹੀ ਨਜ਼ਰ ਆਵੇਗੀ। ਨੰਬਰ 6, ਰਸੋਈ ਦੇ ਫਰਸ਼ ਉੱਪਰ ਹਮੇਸ਼ਾ ਬੈਠ ਕੇ ਹੀ ਪੋਚਾ ਲਗਾਓ, ਕਿਉਂਕਿ ਇਹ ਉਹ ਜਗ੍ਹਾ ਹੈ ਜਿੱਥੇ ਜੇਕਰ ਅਸੀਂ ਚੰਗੀ ਤਰ੍ਹਾਂ ਨਾਲ ਰਗੜ ਕੇ ਹੀ ਪੋਚਾ ਲਗਾਈਏ ਤਾਂ ਉਹ ਚੰਗੀ ਤਰ੍ਹਾਂ ਨਾਲ ਸਾਫ਼ ਹੁੰਦੀ ਹੈ, ਕਿਉਂਕਿ ਰਸੋਈ ਦੇ ਫਰਸ਼ ਉੱਪਰ ਅਕਸਰ ਕੁਝ ਨਾ ਕੁਝ ਡਿੱਗ ਜਾਂਦਾ ਜੋ ਫਰਸ਼ ਨਾਲ ਚਿਪਕ ਜਾਂਦਾ ਹੈ। ਨੰਬਰ 7, ਜਦੋਂ ਵੀ ਤੁਸੀਂ ਰੋਟੀ ਬਣਾਉਂਦੇ ਹੋ ਤਾਂ ਚੱਕਲੇ ਥੱਲੇ ਅਖਬਾਰ ਰੱਖ ਲਓ, ਫਿਰ ਜੋ ਬੂਰਾ ਇਸ ਅਖਬਾਰ ਉੱਪਰ ਹੋਵੇਗਾ ਉਸ ਨੂੰ ਬੂਰੇ ਵਾਲੇ ਡੱਬੇ ਵਿੱਚ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਨਾ ਤੁਹਾਡੇ ਹੱਥ ਗੰਦੇ ਹੋਣਗੇ ਤੇ ਨਾਲ ਹੀ ਉਹ ਆਸਾਨੀ ਨਾਲ ਬਿਨਾਂ ਸੈਲਫ ਖਰਾਬ ਹੋਏ ਚੱਕਿਆ ਵੀ ਜਾਵੇਗਾ। ਨੰਬਰ 8, ਜੇਕਰ ਤੁਸੀਂ ਫਰਿੱਜ ਤੋਂ ਬਿਜਲੀ ਦੀ ਬੱਚਤ ਕਰਨਾ ਚਾਹੁੰਦੇ ਹੋ ਤਾਂ ਹਰ ਇੱਕ ਚੀਜ਼ ਨੂੰ ਚੰਗੀ ਤਰ੍ਹਾਂ ਨਾਲ ਢੱਕ ਹੀ ਰੱਖੋ। ਇਸ ਤਰ੍ਹਾਂ ਕਰਨ ਨਾਲ ਬਿਜਲੀ ਦੀ ਬੱਚਤ ਹੋਵੇਗੀ ਤੇ ਨਾਲ ਹੀ ਕਿਸੇ ਵੀ ਚੀਜ਼ ਦੀ ਸਮੈਲ ਫਰਿੱਜ ਵਿੱਚ ਨਹੀਂ ਫੈਲੇਗੀ। ਨੰਬਰ 9, ਜਦੋਂ ਵੀ ਤੁਸੀਂ ਫਰਿੱਜ ਨੂੰ ਸਾਫ਼ ਕਰਦੇ ਹੋ ਤਾਂ ਉਸ ਨੂੰ ਹਮੇਸ਼ਾ ਬੰਦ ਕਰਕੇ ਹੀ ਸਾਫ਼ ਕਰੋ। ਇੱਕ ਤਾਂ ਇਸ ਨਾਲ ਪੈਸੇ ਦੀ ਬੱਚਤ ਹੋਵੇਗੀ ਕਿਉਂਕਿ ਬਿਜਲੀ ਘੱਟ ਲੱਗੇਗੀ ਤੇ ਦੂਸਰਾ ਇਸ ਤਰ੍ਹਾਂ ਕਰਨ ਨਾਲ ਤੁਸੀਂ ਕਰੰਟ ਤੋਂ ਬਚੇ ਰਹੋਗੇ। ਨੰਬਰ 10, ਫਰਿੱਜ ਦਾ ਢੱਕਣ ਖੋਲ੍ਹਣ ਸਮੇਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਉਸ ਨੂੰ ਜ਼ਿਆਦਾ ਸਮਾਂ ਖੋਲ੍ਹ ਕੇ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਉਸਦੀ ਸਾਰੀ ਠੰਡਕ ਬਾਹਰ ਨਿਕਲ ਜਾਂਦੀ ਹੈ, ਜਿਸ ਕਾਰਨ ਉਹ ਦੁਬਾਰਾ ਠੰਡੀ ਹੋਣ ਨੂੰ ਸਮਾਂ ਲੈਂਦੀ ਹੈ, ਜਿਸ ਕਾਰਨ ਉਹ ਜ਼ਿਆਦਾ ਬਿਜਲੀ ਖਿੱਚਦੀ ਆ। ਇਸ ਤੋਂ ਇਲਾਵਾ ਉਸਦੀ ਗੈਸ ਵੀ ਜਲਦੀ ਖਤਮ ਹੋ ਜਾਂਦੀ ਹੈ। ਨੰਬਰ 11, ਜਦੋਂ ਵੀ ਤੁਸੀਂ ਏਸੀ ਦਾ ਇਸਤੇਮਾਲ ਕਰਦੇ ਹੋ ਤਾਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਉਸ ਨੂੰ ਹਮੇਸ਼ਾ 25-26 ਟੈਂਪਰੇਚਰ ਤੇ ਹੀ ਰੱਖੋ। ਜੇਕਰ ਤੁਸੀਂ ਰੱਖੋਗੇ ਤਾਂ ਇਸ ਤਰ੍ਹਾਂ ਕਰਨ ਨਾਲ ਬਿਜਲੀ ਨੂੰ ਉਹ ਘੱਟ ਖਿੱਚੇਗਾ, ਜਿਸ ਕਾਰਨ ਤੁਹਾਡੇ ਬਿਜਲੀ ਬਿੱਲ ਵਿੱਚ ਬੱਚਤ ਹੋਵੇਗੀ। ਨੰਬਰ 12, ਜਦੋਂ ਵੀ ਤੁਸੀਂ ਰਸੋਈ ਦੀ ਸਫਾਈ ਕਰਦੇ ਹੋ ਤਾਂ ਦੰਦਾਂ ਵਾਲੇ ਬੁਰਸ਼ ਉੱਪਰ ਜੇਕਰ ਸਾਬਣ ਜਾਂ ਕੋਲਗੇਟ ਲਗਾ ਕੇ ਤੁਸੀਂ ਉਸ ਨਾਲ ਰਸੋਈ ਦੀ ਹਰ ਛੋਟੀ ਵੱਡੀ ਜਗ੍ਹਾ ਦੀ ਸਫਾਈ ਕਰੋ ਤਾਂ ਤੁਹਾਡੀ ਰਸੋਈ ਪੂਰੀ ਤਰ੍ਹਾਂ ਚਮਕ ਜਾਵੇਗੀ, ਕਿਉਂਕਿ ਇਹ ਹਰ ਇੱਕ ਨਿੱਕੀ ਚੀਜ਼ ਨੂੰ ਵੀ ਚੰਗੀ ਤਰ੍ਹਾਂ ਨਾਲ ਕਲੀਨ ਕਰ ਦੇਵੇਗਾ। ਨੰਬਰ 13, ਜੇਕਰ ਤੁਸੀਂ ਤਾਂਬੇ ਦੇ ਬਰਤਨ ਨੂੰ ਸਾਫ਼ ਕਰਨਾ ਚਾਹੁੰਦੇ ਹੋ ਤਾਂ ਰੋਟੀ ਬਣਾਉਣ ਤੋਂ ਬਾਅਦ ਜੋ ਪੜੇਥਣ ਬਚ ਜਾਂਦਾ ਹੈ ਉਸ ਵਿੱਚ ਬੇਕਿੰਗ ਸੋਡਾ ਤੇ ਨਮਕ ਸਿਰਕਾ ਪਾ ਕੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਓ। ਫਿਰ ਇਸ ਨੂੰ ਤਾਂਬੇ ਦੇ ਬਰਤਨ ਉੱਪਰ ਇੱਕ ਲੇਪ ਦੀ ਤਰ੍ਹਾਂ ਲਗਾ ਦਿਓ, ਸਪੰਜ ਦੀ ਮਦਦ ਨਾਲ ਰਗੜ ਦਿਓ। ਇਸ ਦੀ ਮਦਦ ਨਾਲ ਉਹ ਬਹੁਤ ਹੀ ਚਮਕ ਜਾਵੇਗਾ ਤੇ ਨਵੇਂ ਦੀ ਤਰ੍ਹਾਂ ਹੋ ਜਾਵੇਗਾ। ਨੰਬਰ 14, ਜਦੋਂ ਵੀ ਤੁਸੀਂ ਮਟਰਾਂ ਨੂੰ ਕੱਢ ਕੇ ਰੱਖਦੇ ਹੋ ਤਾਂ ਉਹਨਾਂ ਨੂੰ ਕੁਝ ਸਮਾਂ ਗਰਮ ਪਾਣੀ ਵਿੱਚ ਭਿਉਂ ਕੇ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਬਹੁਤ ਹੀ ਨਰਮ ਹੋ ਜਾਣਗੇ, ਜਿਸ ਤਰ੍ਹਾਂ ਸਬਜ਼ੀ ਬਣਾਉਣ ਸਮੇਂ ਆਸਾਨੀ ਨਾਲ ਪੱਕ ਜਾਣਗੇ।
ਨੰਬਰ 15, ਜਦੋਂ ਵੀ ਤੁਸੀਂ ਆਪਣੇ ਗੈਸ ਚੁੱਲ੍ਹੇ ਨੂੰ ਸਾਫ਼ ਕਰਦੇ ਹੋ ਤਾਂ ਉਸ ਉੱਪਰ ਇੱਕ ਅਖਬਾਰ ਦਾ ਟੁਕੜਾ ਰੱਖ ਦਿਓ, ਫਿਰ ਇਸ ਨਾਲ ਚੁੱਲ੍ਹੇ ਨੂੰ ਰਗੜ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਨਵੇਂ ਦੀ ਤਰ੍ਹਾਂ ਚਮਕ ਜਾਵੇਗਾ। ਨੰਬਰ 16, ਜੇਕਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੀ ਰਸੋਈ ਦੀ ਸੈਲਫ ਉੱਪਰ ਮਿੱਠਾ ਸੋਡਾ ਪਾ ਕੇ ਪੋਚਾ ਲਗਾ ਦਿਓ, ਇਸ ਤਰ੍ਹਾਂ ਕਰਨ ਨਾਲ ਕਲੀਨ ਵੀ ਵਧੀਆ ਹੋ ਜਾਵੇਗੀ ਤੇ ਨਾਲ ਹੀ ਪੂਰੀ ਰਾਤ ਉਸ ਉੱਪਰ ਕਦੇ ਵੀ ਕਾਕਰੋਚ ਜਾਂ ਛਿਪਕਲੀ ਨਹੀਂ ਚੜ੍ਹੇਗੀ। ਨੰਬਰ 17, ਜੇਕਰ ਤੁਹਾਡੇ ਕੋਲ ਪਪੀਤਾ ਬਚ ਗਿਆ ਹੋਵੇ ਤਾਂ ਉਸਨੂੰ ਜੇਕਰ ਤੁਸੀਂ ਐਵੇਂ ਹੀ ਰੱਖ ਦੋਗੇ ਤਾਂ ਉਹ ਬਹੁਤ ਜਲਦੀ ਖਰਾਬ ਹੋ ਜਾਵੇਗਾ, ਇਸ ਲਈ ਉਸਨੂੰ ਕੱਟ ਕਰਕੇ ਇੱਕ ਬਰਤਨ ਵਿੱਚ ਪਾ ਲਓ, ਫਿਰ ਉਸ ਉੱਪਰ ਸਿਲਵਰ ਪੇਪਰ ਲਗਾ ਦਿਓ। ਇਸ ਤਰ੍ਹਾਂ ਕਰਨ ਨਾਲ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਵੇਗਾ। ਨੰਬਰ 18, ਜਦੋਂ ਵੀ ਗਰਮੀਆਂ ਦਾ ਸੀਜ਼ਨ ਸ਼ੁਰੂ ਹੁੰਦਾ ਹੈ ਤਾਂ ਸਾਡੇ ਘਰ ਵਿੱਚ ਮੱਖੀ, ਮੱਛਰ ਅਤੇ ਕਾਕਰੋਚ ਆਉਣੇ ਸ਼ੁਰੂ ਹੋ ਜਾਂਦੇ ਹਨ। ਇਹਨਾਂ ਤੋਂ ਬਚਣ ਲਈ ਜੇਕਰ ਤੁਸੀਂ ਨਿੰਬੂ ਦਾ ਇੱਕ ਟੁਕੜਾ ਲੈ ਕੇ ਉਸ ਵਿੱਚ 7-8 ਲੌਂਗ ਫਸਾ ਕੇ ਰੱਖ ਦਿਓ ਤਾਂ ਇਸ ਦੀ ਸਮੈਲ ਨਾਲ ਤੁਹਾਡੇ ਘਰ ਦੇ ਅੰਦਰ ਨਹੀਂ ਆਉਣਗੇ। ਨੰਬਰ 19, ਜੇਕਰ ਤੁਸੀਂ ਅੱਧੀ ਲੌਕੀ ਨੂੰ ਸਟੋਰ ਕਰਕੇ ਰੱਖਣਾ ਚਾਹੁੰਦੇ ਹੋ ਤਾਂ ਉਸ ਉੱਪਰ ਪਹਿਲਾਂ ਨਿੰਬੂ ਦਾ ਰਸ ਕਸਾ ਦਿਓ, ਫਿਰ ਇਸ ਉੱਪਰ ਸਿਲਵਰ ਪੇਪਰ ਲਗਾ ਦਿਓ। ਇਸ ਤਰ੍ਹਾਂ ਕਰਨ ਨਾਲ ਲੰਮੇ ਸਮੇਂ ਤੱਕ ਵੀ ਪੀਲਾ ਨਹੀਂ ਪਵੇਗਾ। ਨੰਬਰ 20, ਲਾਲ ਮਿਰਚਾਂ ਨੂੰ ਪੀਸਣ ਤੋਂ ਪਹਿਲਾਂ ਜੇਕਰ ਤੁਸੀਂ ਉਹਨਾਂ ਨੂੰ ਥੋੜ੍ਹੇ ਜਿਹੇ ਤੇਲ ਵਿੱਚ ਹਲਕਾ ਜਿਹਾ ਰੱਖ ਕੇ ਭੁੰਨ ਲਓ, ਫਿਰ ਇਹਨਾਂ ਨੂੰ ਪੀਸਣ ਸਮੇਂ ਹਲਕਾ ਜਿਹਾ ਨਮਕ ਪਾ ਲਓ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੀਆਂ ਅੱਖਾਂ ਨੂੰ ਨਹੀਂ ਚੜ੍ਹਨਗੀਆਂ ਤੇ ਨਾਲ ਹੀ ਪੀਸੀਆਂ ਵੀ ਵਧੀਆ ਜਾਣਗੀਆਂ। ਨੰਬਰ 21, ਜਦੋਂ ਵੀ ਤੁਸੀਂ ਤੇਲ ਤੋਂ ਕੋਈ ਵੀ ਚੀਜ਼ ਪਕਾਉਂਦੇ ਹੋ ਤਾਂ ਜਦੋਂ ਤੇਲ ਠੰਡਾ ਹੋ ਜਾਂਦਾ ਹੈ ਉਸ ਸਮੇਂ ਉਸ ਨੂੰ ਪੋਣੀ ਨਾਲ ਪੁਣ ਕੇ ਹੀ ਬਰਤਨ ਵਿੱਚ ਪਾਓ। ਇਸ ਤਰ੍ਹਾਂ ਕਰਨ ਨਾਲ ਉਸ ਵਿੱਚ ਪਕਾਏ ਹੋਏ ਭੋਜਨ ਦੇ ਛੋਟੇ-ਛੋਟੇ ਟੁਕੜੇ ਨਹੀਂ ਰਹਿਣਗੇ ਤੇ ਤੇਲ ਬਿਲਕੁਲ ਸਾਫ਼ ਹੋਵੇਗਾ। ਨੰਬਰ 22, ਜੇਕਰ ਤੁਸੀਂ ਚੁਕੰਦਰ ਖਾਣੀ ਪਸੰਦ ਨਹੀਂ ਕਰਦੇ ਤਾਂ ਉਸ ਨੂੰ ਛਿੱਲ ਕੇ ਪੀਸ ਲਓ, ਫਿਰ ਇਸ ਨੂੰ ਆਟੇ ਵਿੱਚ ਗੁੰਨ ਲਓ। ਇਸ ਆਟੇ ਦੀਆਂ ਤੁਸੀਂ ਜਾਂ ਤਾਂ ਰੋਟੀਆਂ ਬਣਾ ਲਓ ਜਾਂ ਫਿਰ ਪਰੌਂਠੇ, ਬਹੁਤ ਹੀ ਸਵਾਦ ਬਣਨਗੇ ਤੇ ਸਿਹਤ ਨੂੰ ਕਈ ਤਰ੍ਹਾਂ ਦੇ ਲਾਭ ਮਿਲਣਗੇ। ਨੰਬਰ 22, ਜਦੋਂ ਵੀ ਤੁਸੀਂ ਲਸਣ, ਪਿਆਜ਼ ਜਾਂ ਫਿਰ ਅਦਰਕ ਜਾਂ ਕੋਈ ਵੀ ਸਬਜ਼ੀ ਨੂੰ ਕੱਟਦੇ ਹੋ ਤਾਂ ਹਮੇਸ਼ਾ ਇਹਨਾਂ ਨੂੰ ਕੱਟਣ ਤੋਂ ਪਹਿਲਾਂ ਹੀ ਚੰਗੀ ਤਰ੍ਹਾਂ ਨਾਲ ਧੋ ਲਓ ਤੇ ਫਿਰ ਉਸ ਨੂੰ ਕੱਟੋ, ਨਹੀਂ ਤਾਂ ਬਾਅਦ ਵਿੱਚ ਧੋਣ ਕਾਰਨ ਉਹਨਾਂ ਦੇ ਪੌਸ਼ਟਿਕ ਤੱਤ ਨਸ਼ਟ ਹੋ ਜਾਣਗੇ। ਨੰਬਰ 24, ਨਮਕ ਨੂੰ ਹਮੇਸ਼ਾ ਕੱਚ ਦੇ ਬਰਤਨ ਵਿੱਚ ਹੀ ਪਾ ਕੇ ਰੱਖੋ। ਇਸ ਤਰ੍ਹਾਂ ਕਰਨ ਨਾਲ ਕਦੇ ਵੀ ਸਿੱਲਾ ਨਹੀਂ ਹੁੰਦਾ ਤੇ ਨਾਲ ਹੀ ਉਹ ਸਾਡੀ ਸਿਹਤ ਲਈ ਵੀ ਜ਼ਿਆਦਾ ਚੰਗਾ। ਜੇਕਰ ਅਸੀਂ ਇਸ ਵਿੱਚ 2 ਲੌਂਗ ਪਾ ਦਈਏ ਤਾਂ ਸਾਡੇ ਘਰ ਵਿੱਚ ਹਮੇਸ਼ਾ ਬਰਕਤ ਰੱਖਦਾ ਹੈ। ਨੰਬਰ 25, ਕਦੇ ਵੀ ਆਟੇ ਵਾਲੀ ਢੋਲੀ ਦੇ ਉੱਪਰ ਜਾਂ ਫਿਰ ਆਸ-ਪਾਸ ਆਟਾ ਨਾ ਡਿੱਗਣ ਦਿਓ। ਇਸ ਤਰ੍ਹਾਂ ਕਰਨ ਨਾਲ ਸਾਡੀ ਰਸੋਈ ਵਿੱਚ ਕੀੜੇ ਮਕੌੜੇ ਆਉਂਦੇ ਨੇ ਤੇ ਨਾਲ ਹੀ ਆਟੇ ਵਿੱਚ ਬਰਕਤ ਵੀ ਨਹੀਂ ਰਹਿੰਦੀ। ਨੰਬਰ 26, ਜਦੋਂ ਵੀ ਤੁਸੀਂ ਆਲੂ ਉਬਾਲਦੇ ਹੋ ਜਾਂ ਫਿਰ ਗੋਭੀ ਨੂੰ ਉਬਾਲਦੇ ਹੋ ਤਾਂ ਉਸ ਵਿੱਚ ਇੱਕ ਚਮਚ ਚਿੱਟਾ ਸਿਰਕਾ ਜ਼ਰੂਰ ਪਾਓ। ਇਸ ਤਰ੍ਹਾਂ ਕਰਨ ਨਾਲ ਜਲਦੀ ਨਾਲ ਉਬਲ ਵੀ ਜਾਂਦੇ ਹਨ ਤੇ ਨਾਲ ਹੀ ਖਾਣ ਵਿੱਚ ਵੀ ਵਧੀਆ ਲੱਗਦੇ ਹਨ। ਨੰਬਰ 27, ਜਦੋਂ ਵੀ ਤੁਸੀਂ ਚੌਲ ਬਣਾਉਂਦੇ ਹੋ ਤਾਂ ਉਹਨਾਂ ਵਿੱਚ ਨਿੰਬੂ ਅਤੇ ਤੇਜ਼ ਪੱਤਾ ਵੀ ਜ਼ਰੂਰ ਪਾਓ। ਇਸ ਤਰ੍ਹਾਂ ਕਰਨ ਨਾਲ ਚੌਲਾਂ ਦਾ ਸਵਾਦ ਦੁੱਗਣਾ ਵੱਧ ਜਾਂਦਾ ਹੈ। ਜੇਕਰ ਤੁਸੀਂ ਇਹਨਾਂ ਦਾ ਦਹੀਂ ਨਾਲ ਸੇਵਨ ਕਰੋ ਤਾਂ ਚੌਲਾਂ ਨੂੰ ਵਾਰ-ਵਾਰ ਖਾਣ ਨੂੰ ਮਨ ਕਰੇਗਾ। ਨੰਬਰ 28, ਆਮਲੇਟ ਨੂੰ ਬਣਾਉਣ ਤੋਂ ਪਹਿਲਾਂ ਪਾਣੀ ਵਿੱਚ ਦੁੱਧ ਵਿੱਚ ਪਾ ਕੇ ਚੰਗੀ ਤਰ੍ਹਾਂ ਨਾਲ ਫੈਂਟ ਲਓ। ਇਸ ਤਰ੍ਹਾਂ ਕਰਨ ਨਾਲ ਜ਼ਿਆਦਾ ਨਰਮ ਅਤੇ ਫੁੱਲਿਆ ਹੋਇਆ ਬਣਦਾ ਹੈ। ਨੰਬਰ 29, ਜੇਕਰ ਤੁਸੀਂ ਆਲੂ ਦੀ ਟਿੱਕੀ ਬਣਾਉਣ ਸਮੇਂ ਉਸ ਵਿੱਚ ਨਿੰਬੂ ਦਾ ਰਸ ਤੇ ਬਰੀਕ-ਬਰੀਕ ਪਿਆਜ਼ ਕੱਟ ਕੇ ਪਾ ਲਓ, ਇਸ ਤਰ੍ਹਾਂ ਕਰਨ ਨਾਲ ਬਹੁਤ ਹੀ ਸਵਾਦ ਬਣੇਗੀ ਤੇ ਨਾਲ ਹੀ ਟੁੱਟੇਗੀ ਵੀ ਨਹੀਂ। ਨੰਬਰ 30, ਕਿਸੇ ਬੋਤਲ ਜਾਂ ਸਟੀਲ ਦੇ ਡੱਬੇ ਵਿੱਚ ਸਮਾਨ ਰੱਖਣਾ ਹੋਵੇ ਤੇ ਪਹਿਲੀ ਚੀਜ਼ ਦੀ ਗੰਧ ਨਾ ਜਾ ਰਹੀ ਹੋਵੇ ਤਾਂ ਉਸ ਧੋਤੀ ਹੋਈ ਬੋਤਲ ਵਿੱਚ ਇੱਕ ਜਲਦੀ ਹੋਈ ਦੀਆ ਸਲਾਈ ਦੀ ਤੀਲ ਪਾ ਕੇ ਢੱਕਣ ਬੰਦ ਕਰ ਦਿਓ। ਢੱਕਣ ਖੋਲ੍ਹਣ ਤੇ ਬੋਤਲ ਧੋ ਕੇ ਸੁਕਾ ਲਓ, ਗੰਧ ਨਿਕਲ ਜਾਵੇਗੀ। ਨੰਬਰ 31, ਜੇਕਰ ਤੁਹਾਡੇ ਫਰਿੱਜ ਵਿੱਚ ਪਲੇਟ ਜਾਂ ਫਿਰ ਸਮਾਨ ਰੱਖਣ ਨੂੰ ਜਗ੍ਹਾ ਨਾ ਬਚੇ ਤਾਂ ਇੱਕ ਪਲਾਸਟਿਕ ਦੀ ਬੋਤਲ ਕੱਟ ਕਰ ਲਓ, ਫਿਰ ਇਸ ਦੇ ਇੱਕ ਇੱਕ ਪੀਸ ਨੂੰ ਫਰਿੱਜ ਵਿੱਚ ਰੱਖ ਕੇ ਉਸ ਉੱਪਰ ਬਰਤਨ ਜਾਂ ਫਿਰ ਪਲੇਟ ਰੱਖ ਦਿਓ।
ਇਸ ਦੀ ਮਦਦ ਨਾਲ ਆਸਾਨੀ ਨਾਲ ਸਾਰਾ ਸਮਾਨ ਟਿਕ ਜਾਵੇਗਾ। ਨੰਬਰ 32, ਜੇਕਰ ਤੁਸੀਂ ਟਮਾਟਰ ਦੇ ਮੂੰਹ ਉੱਪਰ ਚੇਪੀ ਲਗਾ ਦਿਓ ਤਾਂ ਇਸ ਤਰ੍ਹਾਂ ਕਰਨ ਨਾਲ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਣਗੇ ਤੇ ਨਾਲ ਹੀ ਗਲੇਗਾ ਵੀ ਨਹੀਂ। ਨੰਬਰ 33, ਜੇਕਰ ਤੁਸੀਂ ਡੋਸੇ ਨੂੰ ਬਿਨਾਂ ਸੈਲਫ ਅਤੇ ਤਵੇ ਉੱਪਰ ਫੈਲੇ ਤੋਂ ਬਣਾਉਣਾ ਚਾਹੁੰਦੇ ਹੋ ਤਾਂ ਉਸਦੇ ਘੋਲ ਨੂੰ ਪਹਿਲਾਂ ਇੱਕ ਟੀਕਾ ਲਗਾਉਣ ਵਾਲੀ ਨਵੀਂ ਸਿਰਿੰਜ ਵਿੱਚ ਭਰ ਲਓ, ਫਿਰ ਇਸ ਨੂੰ ਤਵੇ ਉੱਪਰ ਗੋਲ-ਗੋਲ ਕਰਕੇ ਪਾਓ। ਇਸ ਦੀ ਮਦਦ ਨਾਲ ਉਹ ਬਿਨਾਂ ਤਵੇ ਨੂੰ ਅਤੇ ਫਰਸ਼ ਨੂੰ ਖਰਾਬ ਕਰੇ ਹੀ ਵਧੀਆ ਬਣ ਕੇ ਤਿਆਰ ਹੋ ਜਾਵੇਗਾ। ਨੰਬਰ 34, ਜੇਕਰ ਤੁਸੀਂ ਬਹੁਤ ਸਾਰੇ ਟਮਾਟਰਾਂ ਨੂੰ ਆਸਾਨੀ ਨਾਲ ਕੱਟਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਧੋ ਕੇ ਇੱਕ ਪਲੇਟ ਵਿੱਚ ਰੱਖੋ ਤੇ ਫਿਰ ਇੱਕ ਪਲੇਟ ਉੱਪਰ ਰੱਖੋ। ਵਿਚਕਾਰ ਦੀ ਚਾਕੂ ਨਾਲ ਟਮਾਟਰਾਂ ਨੂੰ ਆਸਾਨੀ ਨਾਲ ਕੱਟੋ, ਬਹੁਤ ਜਲਦੀ ਤੇ ਵਧੀਆ ਤਰੀਕੇ ਨਾਲ ਕੱਟੇ ਜਾਣਗੇ। ਨੰਬਰ 35, ਸਬਜ਼ੀ ਬਣਾਉਣ ਸਮੇਂ ਜੇਕਰ ਮਿਰਚ ਤੇਜ਼ ਲੱਗਣ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਮਿਰਚਾਂ ਦੇ ਪਹਿਲਾਂ ਬੀਜ ਕੱਢ ਲਓ। ਇਸ ਦੀ ਮਦਦ ਨਾਲ ਕਦੇ ਵੀ ਕੌੜੀਆਂ ਨਹੀਂ ਲੱਗਣਗੀਆਂ। ਨੰਬਰ 36, ਜੇਕਰ ਤੁਸੀਂ ਕਿਸੇ ਦਾਲਾਂ ਜਾਂ ਸੁੱਕੀਆਂ ਚੀਜ਼ਾਂ ਨੂੰ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਹਮੇਸ਼ਾ ਕੱਚ ਦੇ ਬਰਤਨ ਵਿੱਚ ਪਾ ਕੇ ਰੱਖੋ। ਇਸ ਤਰ੍ਹਾਂ ਕਰਨ ਨਾਲ ਕਦੇ ਵੀ ਜਲਦੀ ਖਰਾਬ ਨਹੀਂ ਹੋਣਗੀਆਂ। ਨੰਬਰ 37, ਜੇਕਰ ਤੁਸੀਂ ਅਚਾਰ ਬਣਾਉਂਦੇ ਸਮੇਂ ਉਹਨਾਂ ਵਿੱਚ ਥੋੜ੍ਹਾ ਜਿਹਾ ਮੇਥੀ ਦਾਣਾ ਵੀ ਮਿਕਸ ਕਰ ਦੇਵੋ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਅਚਾਰ ਖਾਣ ਤੋਂ ਬਾਅਦ ਨਾ ਤਾਂ ਗੈਸ ਬਣੇਗੀ ਤੇ ਨਾ ਹੀ ਤੇਜ਼ਾਬ ਦੀ ਸਮੱਸਿਆ ਹੋਵੇਗੀ। ਨੰਬਰ 38, ਫਾਰਮ ਘਿਓ ਦੀ ਜਗ੍ਹਾ ਜੇਕਰ ਤੁਸੀਂ ਮੱਖਣ ਦੀ ਵਰਤੋਂ ਰੋਟੀਆਂ ਨੂੰ ਚੋਪੜਨ ਲਈ ਕਰੋ ਤਾਂ ਇਸ ਨਾਲ ਰੋਟੀਆਂ ਲੰਮੇ ਸਮੇਂ ਤੱਕ ਨਰਮ ਰਹਿਣਗੀਆਂ ਤੇ ਨਾਲ ਹੀ ਸਵਾਦ ਵੀ ਲੱਗਣਗੀਆਂ। ਇਸ ਤੋਂ ਇਲਾਵਾ ਇਸ ਦਾ ਸਾਡੀ ਸਿਹਤ ਨੂੰ ਕੋਈ ਵੀ ਨੁਕਸਾਨ ਨਹੀਂ ਹੋਵੇਗਾ। ਨੰਬਰ 39, ਜੇਕਰ ਤੁਸੀਂ ਪਿਆਜ਼ ਨੂੰ ਕਾਫੀ ਸਮੇਂ ਤੱਕ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਹਨਾਂ ਦੇ ਉੱਪਰ ਵਾਲੇ ਛਿਲਕੇ ਜੋ ਉਤਰ ਰਹੇ ਹੁੰਦੇ ਹਨ, ਉਹਨਾਂ ਨੂੰ ਸਮੇਂ-ਸਮੇਂ ਤੇ ਸਾਫ਼ ਜ਼ਰੂਰ ਕਰੋ। ਇਸ ਤੋਂ ਇਲਾਵਾ ਉਹਨਾਂ ਵਿੱਚ ਹੱਥ ਵੀ ਫੇਰਦੇ ਰਹੋ, ਸਾਲੋਂ ਸਾਲ ਖਰਾਬ ਨਹੀਂ ਹੋਣਗੇ। ਨੰਬਰ 40, ਲਸਣ ਨੂੰ ਜੇਕਰ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਉਹਨਾਂ ਦੇ ਮੂੰਹ ਵਾਲੇ ਪਾਸੇ ਨੂੰ ਗੈਸ ਉੱਪਰ ਰੱਖ ਕੇ ਕੁਝ ਸਮਾਂ ਭੁੰਨ ਲਓ, ਫਿਰ ਅਖਬਾਰ ਵਿਛਾ ਕੇ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਲੰਮੇ ਸਮੇਂ ਤੱਕ ਵੀ ਖਰਾਬ ਨਹੀਂ ਹੋਣਗੇ। ਨੰਬਰ 41, ਗਾਜਰ ਨੂੰ ਜਲਦੀ ਛਿੱਲਣ ਲਈ ਉਸ ਉੱਪਰ ਨਵਾਂ ਸਟੀਲ ਬੁਲ ਖਸਾ ਦਿਓ। ਇਸ ਦੀ ਮਦਦ ਨਾਲ ਬਹੁਤ ਹੀ ਆਸਾਨੀ ਨਾਲ ਛਿੱਲੀ ਵੀ ਜਾਵੇਗੀ ਤੇ ਸਾਫ਼ ਵੀ ਚੰਗੀ ਤਰ੍ਹਾਂ ਨਾਲ ਹੋ ਜਾਵੇਗੀ, ਛਿਲਕਾ ਵੀ ਮੋਟਾ ਨਹੀਂ ਉਤਰੇਗਾ। ਨੰਬਰ 42, ਜੇਕਰ ਤੁਸੀਂ ਹੱਦ ਤੋਂ ਜ਼ਿਆਦਾ ਗੋਭੀ ਦੀ ਸਬਜ਼ੀ ਖਾਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਅੰਦਰ ਗੈਸ ਬਣਨ ਦੀ ਸਮੱਸਿਆ ਹੋ ਜਾਂਦੀ ਹੈ, ਜਿਸ ਕਾਰਨ ਇਹ ਦਿਨ ਪਰ ਦਿਨ ਵੱਧਦੀ ਹੈ। ਨੰਬਰ 43, ਕਈ ਵਾਰ ਸਿਲੰਡਰ ਨੂੰ ਅੱਗ ਲੱਗਣ ਦਾ ਡਰ ਸਾਡੇ ਮਨ ਵਿੱਚ ਬਣਿਆ ਰਹਿੰਦਾ ਹੈ। ਅਜਿਹੇ ਵਿੱਚ ਜੇਕਰ ਤੁਸੀਂ ਅੱਗ ਲੱਗੇ ਹੋਏ ਸਿਲੰਡਰ ਉੱਪਰ ਮਿਕਸੀ ਵਾਲਾ ਵੱਡਾ ਕੱਪ ਰੱਖਦੇ ਹੋ, ਇਸ ਦੀ ਮਦਦ ਨਾਲ ਅੱਗ ਉੱਪਰ ਕੰਟਰੋਲ ਕੀਤਾ ਜਾ ਸਕਦਾ ਹੈ। ਨੰਬਰ 44, ਜੇਕਰ ਤੁਸੀਂ ਆਲੂ ਦੇ ਪਰੌਂਠੇ ਨੂੰ ਬਹੁਤ ਹੀ ਨਰਮ ਅਤੇ ਫੁੱਲਿਆ ਹੋਇਆ ਬਣਾਉਣਾ ਚਾਹੁੰਦੇ ਹੋ ਤਾਂ ਇਸ ਦਾ ਮਸਾਲਾ ਤਿਆਰ ਕਰਨ ਸਮੇਂ ਉਸ ਵਿੱਚ ਹਲਕਾ ਜਿਹਾ ਮਿੱਠਾ ਸੋਡਾ ਪਾ ਲਓ ਤੇ 2 ਚਮਚ ਮਲਾਈ ਦੇ ਪਾ ਲਓ। ਇਸ ਦੀ ਮਦਦ ਨਾਲ ਪਰੌਂਠੇ ਇੰਨੇ ਜ਼ਿਆਦਾ ਨਰਮ, ਫੁੱਲੇ ਹੋਏ ਤੇ ਸਵਾਦ ਬਣਨਗੇ, ਬਣਾ ਕੇ ਬਾਰ-ਬਾਰ ਖਾਓਗੇ। ਨੰਬਰ 45, ਜਦੋਂ ਵੀ ਤੁਸੀਂ ਕੋਈ ਵੀ ਪਰੌਂਠਾ ਬਣਾਉਣ ਲਈ ਆਟਾ ਗੁੰਨ੍ਹਦੇ ਹੋ ਤਾਂ ਉਸ ਵਿੱਚ ਹਮੇਸ਼ਾ ਦੇਸੀ ਘਿਓ ਜ਼ਰੂਰ ਮਿਕਸ ਕਰੋ। ਇਸ ਦੀ ਮਦਦ ਨਾਲ ਤੁਹਾਡੇ ਪਰੌਂਠੇ ਨਰਮ ਤੇ ਸਵਾਦ ਬਣਨਗੇ, ਨਾਲ ਫੁੱਲ ਵੀ ਚੰਗੀ ਤਰ੍ਹਾਂ ਨਾਲ ਜਾਣਗੇ। ਨੰਬਰ 46, ਜੇਕਰ ਤੁਸੀਂ ਆਂਡੇ ਦੀ ਪਹਿਚਾਣ ਕਰਨਾ ਚਾਹੁੰਦੇ ਹੋ ਕਿ ਉਹ ਸਹੀ ਹੈ ਜਾਂ ਫਿਰ ਖਰਾਬ, ਤਾਂ ਉਸ ਨੂੰ ਪਾਣੀ ਵਿੱਚ ਸੁੱਟ ਦਿਓ। ਜੇਕਰ ਉਹ ਤੈਰਨ ਲੱਗ ਗਿਆ ਤਾਂ ਉਹ ਖਰਾਬ ਹੋਵੇਗਾ, ਜੇਕਰ ਪਾਣੀ ਵਿੱਚ ਜਾ ਕੇ ਬੈਠ ਗਿਆ ਤਾਂ ਉਹ ਸਹੀ ਹੋਵੇਗਾ। ਨੰਬਰ 47, ਜੇਕਰ ਤੁਸੀਂ ਫਟੇ ਹੋਏ ਤੌਲੀਏ ਦੇ ਛੋਟੇ ਜਿਹੇ ਟੁਕੜੇ ਨੂੰ ਕੱਟ ਕਰ ਲਓ ਤੇ ਫਿਰ ਉਸ ਨੂੰ ਫੋਲਡ ਕਰਕੇ ਸੂਈ ਨਾਲ ਤਿੰਨ ਪਾਸਿਆਂ ਤੋਂ ਸਿਲਾਈ ਕਰ ਲਓ ਤੇ ਖੁੱਲ੍ਹੇ ਪਾਸੇ ਤੋਂ ਉਸ ਨੂੰ ਸਿੱਧਾ ਕਰ ਲਓ ਤੇ ਫਿਰ ਇਸ ਵਿੱਚ ਸਾਬਣ ਪਾ ਕੇ ਤੁਸੀਂ ਆਪਣੇ ਸਰੀਰ ਉੱਪਰ ਲਗਾ ਸਕਦੇ ਹੋ ਜਾਂ ਫਿਰ ਹੱਥ ਧੋ ਸਕਦੇ ਹੋ, ਚੰਗੀ ਤਰ੍ਹਾਂ ਨਾਲ ਸਾਫ਼ ਕਰਨ ਵਿੱਚ ਮਦਦ ਕਰੇਗਾ।
ਨੰਬਰ 48, ਜੇਕਰ ਤੁਹਾਡਾ ਦੰਦਾਂ ਵਾਲਾ ਬੁਰਸ਼ ਖਰਾਬ ਹੋ ਗਿਆ ਹੋਵੇ ਤਾਂ ਤੁਸੀਂ ਨਵਾਂ ਨਹੀਂ ਖਰੀਦਣਾ ਚਾਹੁੰਦੇ, ਤਾਂ ਉਸ ਨੂੰ ਕੱਚ ਦੇ ਗਲਾਸ ਵਿੱਚ ਗਰਮ ਪਾਣੀ ਪਾ ਕੇ 10-15 ਮਿੰਟ ਲਈ ਭਿਉਂ ਕੇ ਰੱਖੋ ਤੇ ਫਿਰ ਕੱਢ ਲਓ। ਇਸ ਤਰ੍ਹਾਂ ਉਹ ਨਵੇਂ ਦੀ ਤਰ੍ਹਾਂ ਹੋ ਜਾਵੇਗਾ। ਤੁਸੀਂ ਇਸ ਦਾ ਦੁਬਾਰਾ ਇਸਤੇਮਾਲ ਕਰ ਸਕਦੇ ਹੋ। ਨੰਬਰ 49, ਜਦੋਂ ਵੀ ਤੁਸੀਂ ਪੱਤੇ ਗੋਭੀ ਦੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਵਿੱਚ 2-3 ਚਮਚ ਚੀਨੀ ਦੇ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਉਸ ਦਾ ਰੰਗ ਬਰਕਰਾਰ ਰਹੇਗਾ ਤੇ ਨਾਲ ਹੀ ਉਹ ਸਵਾਦ ਵੀ ਬਣੇਗੀ। ਨੰਬਰ 50, ਜਦੋਂ ਵੀ ਤੁਸੀਂ ਕੜ੍ਹੀ ਬਣਾਉਂਦੇ ਹੋ ਤਾਂ ਉਸ ਵਿੱਚ ਸਮੇਂ-ਸਮੇਂ ਤੇ ਕੜਛੀ ਜ਼ਰੂਰ ਫੇਰਦੇ ਰਹੋ। ਉਸ ਵਿੱਚ ਕਦੇ ਵੀ ਝੱਗ ਨਾ ਬਣਨ ਦੇਵੋ। ਜੇਕਰ ਉਸ ਵਿੱਚ ਝੱਗ ਬਣ ਗਈ ਤਾਂ ਉਹ ਖਾਣ ਵਿੱਚ ਜ਼ਿਆਦਾ ਸਵਾਦ ਨਹੀਂ ਲੱਗੇਗੀ ਤੇ ਨਾਲ ਹੀ ਦੇਖਣ ਵਿੱਚ ਵੀ, ਇਸ ਲਈ ਇਸ ਗੱਲ ਦਾ ਖਾਸ ਖਿਆਲ ਰੱਖੋ। ਨੰਬਰ 51, ਆਟੇ ਨੂੰ ਗੁੰਨਣ ਸਮੇਂ ਉਸ ਨੂੰ ਕਦੇ ਵੀ ਥੋੜ੍ਹਾ-ਥੋੜ੍ਹਾ ਨਾ ਗੁੰਨੋ। ਇਸ ਤਰ੍ਹਾਂ ਕਰਨ ਨਾਲ ਆਟੇ ਦੀ ਰੋਟੀ ਨਾ ਤਾਂ ਨਰਮ ਬਣੇਗੀ ਤੇ ਨਾ ਹੀ ਉਹ ਚੰਗੀ ਤਰ੍ਹਾਂ ਫੁੱਲੇਗੀ। ਇਸ ਲਈ ਉਸ ਨੂੰ ਹਮੇਸ਼ਾ ਇਕੱਠੇ ਨੂੰ ਹੀ ਗੁੰਨੋ। ਨੰਬਰ 52, ਚੌਲ ਬਣਾਉਣ ਸਮੇਂ ਕਦੇ ਵੀ ਉਹਨਾਂ ਵਿੱਚ ਜ਼ਿਆਦਾ ਪਾਣੀ ਨਾ ਪਾਓ। ਇਸ ਤਰ੍ਹਾਂ ਕਰਨ ਨਾਲ ਚੌਲ ਖਾਣ ਵਿੱਚ ਜ਼ਿਆਦਾ ਸਵਾਦ ਨਹੀਂ ਲੱਗਣਗੇ ਤੇ ਨਾਲ ਹੀ ਉਹਨਾਂ ਵਿੱਚ ਪਾਣੀ ਹੀ ਰਹੇਗਾ। ਇਸ ਲਈ ਜਿੰਨੇ ਚੌਲ ਪਾਉਂਦੇ ਹੋ, ਉਸ ਤੋਂ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਹੀ ਪਾਓ। ਨੰਬਰ 53, ਜੇਕਰ ਤੁਸੀਂ ਖੀਰ ਬਣਾਉਣ ਸਮੇਂ ਉਸ ਵਿੱਚ ਹਲਕਾ ਜਿਹਾ ਕਸਟਰਡ ਦੁੱਧ ਵਿੱਚ ਘੋਲ ਕੇ ਪਾ ਦਿਓ ਤਾਂ ਉਹ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਇਸ ਲਈ ਇਸ ਤੋਂ ਇਲਾਵਾ ਤੁਸੀਂ ਕਸਟਰਡ ਨੂੰ ਦਲੀਏ ਵਿੱਚ ਵੀ ਪਾ ਸਕਦੇ ਹੋ। ਨੰਬਰ 54, ਰਸੋਈ ਦੇ ਗੈਸ ਕੋਲ ਪਾਣੀ ਜ਼ਰੂਰ ਰੱਖੋ, ਕਿਉਂਕਿ ਕਈ ਵਾਰ ਕੰਮ ਕਰਦੇ ਸਮੇਂ ਸਾਡੇ ਨਾਲ ਕੋਈ ਹਾਦਸਾ ਹੋ ਸਕਦਾ ਹੈ, ਜਿਸ ਕਾਰਨ ਅਸੀਂ ਤੁਰੰਤ ਪਾਣੀ ਦਾ ਇਸਤੇਮਾਲ ਕਰ ਸਕਦੇ ਹਾਂ। ਨੰਬਰ 55, ਜਿਨ੍ਹਾਂ ਲੋਕਾਂ ਵਿੱਚ ਖੂਨ ਦੀ ਕਮੀ ਹੁੰਦੀ ਹੈ, ਉਹਨਾਂ ਨੂੰ ਕਦੇ ਵੀ ਬੈਂਗਣ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਇਸ ਨਾਲ ਉਹਨਾਂ ਨੂੰ ਅਨੇਕਾਂ ਹੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।